waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।
ਅੱਜ ਆਪਾਂ guru nanak ਸਾਹਿਬ ਜੀ ਦੀ ਇੱਕ ਬਹੁਤ ਹੀ ਮਤਲਬ ਪ੍ਰਭਾਵਸ਼ਾਲੀ ਸ਼ਲੋਕ ਤੇ ਗੱਲਬਾਤ ਕਰਾਂਗੇ।
ਹਾਂਜੀ।
ਸ਼ਲੋਕ ਹੈ ਪੜ੍ਹ ਪੁਸਤਕ ਸੰਧਿਆ ਬਾਦਮ। ਇਹ slok sahaskriti ਸਿਰਲੇਖ ਹੇਠਾਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ।
ਬਿਲਕੁਲ।
ਅੱਜ ਆਪਾਂ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਗੁਰੂ ਸਾਹਿਬ ਕਿਵੇਂ ਬਾਹਰੀ ਕਰਮਕਾਂਡਾਂ ਨੂੰ ਛੱਡ ਕੇ ਸਤਿਗੁਰੂ ਰਾਹੀਂ ਨਾਮ ਨਾਲ ਜੁੜਨ ਤੇ ਜ਼ੋਰ ਦਿੰਦੇ ਨੇ।
ਹਾਂਜੀ।
ਇਸ ਸ਼ਲੋਕ 'ਚ ਨਾ ਰਸਮੀ ਧਾਰਮਿਕਤਾ ਤੇ ਗੁਰੂ ਸਾਹਿਬ ਦੀ ਟਿੱਪਣੀ ਬੜੀ, ਕਿਵੇਂ ਕਹਾਂ, ਗਹਿਰੀ ਲੱਗਦੀ ਹੈ, ਹਨਾ?
ਬਿਲਕੁਲ ਜੀ। ਇਹ ਸ਼ਲੋਕ ਦੇਖੋ ਜੋ ਧਾਰਮਿਕ ਅ, ਅਭਿਆਸ ਹਨ ਉਹਨਾਂ ਤੇ ਤਾਂ ਰੋਸ਼ਨੀ ਪਾਉਂਦਾ ਹੀ ਹੈ, ਇਹਦੀ ਅਹਿਮੀਅਤ ਅੱਜ ਵੀ ਉਹੀ ਹੈ।
ਅੱਛਾ।
ਇਹ ਸਿਰਫ ਮਤਲਬ ਨੁਕਤਾਚੀਨੀ ਨਹੀਂ ਹੈਗੀ, ਇਹ ਅਸਲ ਅਧਿਆਤਮਕ ਰਾਹ ਵੱਲ ਇੱਕ ਸਾਫ਼ ਇਸ਼ਾਰਾ ਵੀ ਕਰਦਾ ਹੈ।
ਚਲੋ ਫਿਰ ਸ਼ੁਰੂ ਕਰਦੇ ਹਾਂ। ਪਹਿਲੀ ਤੁਕ ਦੇਖਦੇ ਹਾਂ। ਪੜ੍ਹ ਪੁਸਤਕ ਸੰਧਿਆ ਬਾਦਮ, ਸਿਲ ਪੂਜਸ ਬਗੁਲ ਸਮਾਧਨ। ਤਾਂ ਇਹ ਕਿਤਾਬਾਂ ਪੜ੍ਹਨੀਆਂ, ਸ਼ਾਮ ਨੂੰ ਉਹਨਾਂ ਤੇ ਚਰਚਾ ਬਾਤ ਕਰਨੀ।
ਹਾਂਜੀ, ਪੜ੍ਹ ਪੁਸਤਕ ਮਤਲਬ ਵੇਦ ਵਗੈਰਾ ਪੜ੍ਹਨਾ, ਤੇ ਸੰਧਿਆ ਬਾਦਨ ਹੋ ਗਿਆ ਸ਼ਾਮ ਨੂੰ ਉਹਨਾਂ ਤੇ ਵਿਚਾਰ ਵਟਾਂਦਰਾ ਜਾਂ ਬਹਿਸ ਕਰਨੀ।
ਤੇ ਫਿਰ ਸਿਲ ਪੂਜਸ, ਪੱਥਰ ਪੂਜਣੇ, ਪਰ ਆ ਬਗੁਲ ਸਮਾਧਨ, ਬਗਲੇ ਵਰਗੀ ਸਮਾਧੀ, ਇਹ ਗੱਲ ਤਾਂ ਬੜੀ ਤਿੱਖੀ ਲੱਗਦੀ ਹੈ।
ਸੱਚਮੁੱਚ ਬਹੁਤ ਤਿੱਖੀ। ਸਿਲ ਪੂਜਸ ਤਾਂ ਹੋ ਗਿਆ ਮੂਰਤੀ ਪੂਜਾ, ਪਰ ਬਗੁਲ ਸਮਾਧਨ ਇਹ ਸਿੱਧਾ ਪਖੰਡ ਤੇ ਚੋਟ ਹੈ।
ਅੱਛਾ, ਕਿਵੇਂ?
ਦੇਖੋ, ਬਗਲਾ ਪਾਣੀ 'ਚ ਅੱਖਾਂ ਬੰਦ ਕਰਕੇ ਖੜਾ ਹੁੰਦਾ, ਲੱਗਦਾ ਜਿਵੇਂ ਬੜਾ ਧਿਆਨ ਲਾਈ ਬੈਠਾ ਹੈ।
ਹਾਂ, ਲੱਗਦਾ ਤਾਂ ਇਹੀ ਹੈ।
ਪਰ ਉਹਦਾ ਅਸਲ ਧਿਆਨ ਕਿੱਥੇ ਹੁੰਦਾ ਹੈ? ਮੱਛੀ ਫੜਨ ਤੇ।
ਹੂੰ।
ਤਾਂ ਗੁਰੂ ਸਾਹਿਬ ਉਸੇ ਪਖੰਡੀ ਮਾਨਸਿਕਤਾ ਦੀ ਗੱਲ ਕਰ ਰਹੇ ਨੇ ਜੋ ਧਰਮ ਦੇ ਨਾਂ ਤੇ ਚੱਲ ਰਹੀ ਹੈ, ਬਾਹਰੋਂ ਕੁਛ ਅੰਦਰੋਂ ਕੁਛ ਹੋਰ।
ਤਾਂ ਮਤਲਬ ਸਿਰਫ ਕਰਮਾਂ 'ਚ ਹੀ ਨਹੀਂ, ਬੋਲਣ 'ਚ ਵੀ ਉਹੀ ਗੱਲ। ਅਗਲੀ ਤੁਕ ਹੈ ਮੁਖ ਝੂਠ ਵਿਭੂਖਨ ਸਾਰਮ, ਤ੍ਰਿਪਾਲ ਤੇ ਹਾਲ ਵਿਚਾਰਮ। ਮੂੰਹੋਂ ਝੂਠ ਤੇ ਉਸਨੂੰ ਗਹਿਣਿਆਂ ਵਾਂਗ ਸਜਾਉਣਾ।
ਹਾਂਜੀ, ਮੁੱਖ ਝੂਠ ਦਾ ਮਤਲਬ ਸਿਰਫ ਆਮ ਝੂਠ ਬੋਲਣਾ ਹੀ ਨਹੀਂ ਹੈਗਾ, ਇੱਥੇ ਗੱਲ ਡੂੰਘੀ ਹੈ।
ਕੀ ਮਤਲਬ ਫਿਰ?
ਇਹਦਾ ਮਤਲਬ ਹੈ ਧਰਮ ਗ੍ਰੰਥਾਂ ਦੇ, ਸ਼ਾਸਤਰਾਂ ਦੇ ਅਰਥਾਂ ਨੂੰ ਤੋੜ ਮਰੋੜ ਕੇ ਗਲਤ ਤਰੀਕੇ ਨਾਲ ਪੇਸ਼ ਕਰਨਾ, ਆਪਣੀ ਮਰਜ਼ੀ ਮੁਤਾਬਿਕ।
ਅੱਛਾ, ਤੇ ਵਿਭੂਖਨ ਸਾਰ?
ਉਹਦਾ ਮਤਲਬ ਹੈ ਕਿ ਇਸ ਝੂਠ ਨੂੰ, ਇਸ ਗਲਤ ਵਿਆਖਿਆ ਨੂੰ ਇੰਨੇ ਸੋਹਣੇ ਸ਼ਬਦਾਂ 'ਚ ਸਜਾ ਕੇ ਪੇਸ਼ ਕਰਨਾ ਕਿ ਲੋਕ ਪ੍ਰਭਾਵਿਤ ਹੋ ਜਾਣ।
ਇੱਕ ਤਰ੍ਹਾਂ ਦੀ ਬੌਧਿਕ ਬੇਈਮਾਨੀ ਹੈ ਨਾ?
ਹਾਂ, ਬਿਲਕੁਲ।
ਤੇ ਨਾਲ ਹੀ ਤ੍ਰਿਪਾਲ ਤੇ ਹਾਲ ਵਿਚਾਰਮ।
ਹੂੰ ਯਾਨੀ ਗਾਇਤਰੀ ਮੰਤਰ ਦਾ ਦਿਨ 'ਚ ਤਿੰਨ ਵਾਰ ਪਾਠ ਕਰਨਾ, ਇਹ ਵੀ ਬਸ ਇੱਕ ਰਸਮ ਬਣ ਕੇ ਰਹਿ ਗਿਆ, ਅਸਲ ਭਾਵ ਸਮਝੇ ਬਿਨਾਂ।
ਤੇ ਫਿਰ ਤੀਜੀ ਤੁਕ 'ਚ ਬਾਹਰੀ ਦਿਖਾਵੇ ਦਾ ਪੂਰਾ ਹੀ ਚਿੱਠਾ ਹੀ ਖੋਲ ਦਿੱਤਾ ਲੱਗਦਾ ਹੈ। ਗਲੇ ਮਾਲਾ ਤਿਲਕ ਲਿਲਾਟਮ, ਦੂਈ ਧੋਤੀ ਬਸਤਰ ਕਪਾਟਮ।
ਮਾਲਾ, ਤਿਲਕ, ਦੋ ਧੋਤੀਆਂ ਰੱਖਣੀਆਂ, ਸਿਰ ਤੇ ਕੱਪੜਾ, ਇਹ ਤਾਂ ਜਿਵੇਂ ਪੂਰੀ ਯੂਨੀਫਾਰਮ ਹੀ ਹੋ ਗਈ ਪਖੰਡ ਦੀ।
ਹਾਂ ਹਾਂ, ਤੁਸੀਂ ਸਹੀ ਸਮਝਿਆ। ਇਹ ਸਾਰੇ ਬਾਹਰੀ ਚਿੰਨ੍ਹ ਨੇ। ਗਲੀ ਮਾਲਾ, ਤਿਲਕ ਲਿਲਾਟਮ, ਗਲੇ 'ਚ ਮਾਲਾ, ਮੱਥੇ ਤੇ ਤਿਲਕ, ਇਹ ਦਿਖਾਉਣਾ ਕਿ ਅਸੀਂ ਬੜੇ ਧਾਰਮਿਕ ਹਾਂ।
ਹੂੰ
ਦੂਈ ਧੋਤੀ ਪੂਜਾ ਲਈ ਵੱਖਰੀ, ਆਮ ਵਰਤੋਂ ਲਈ ਵੱਖਰੀ, ਮਤਲਬ ਪਵਿੱਤਰਤਾ ਦਾ ਦਿਖਾਵਾ। ਤੇ ਬਸਤਰ ਕਪਾਟਮ, ਸੰਧਿਆ ਵੇਲੇ ਸਿਰ ਤੇ ਕੱਪੜਾ ਰੱਖ ਲੈਣਾ।
ਹਾਂਜੀ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹ ਸਭ ਨਿਸ਼ਾਨੀਆਂ ਲਾ ਲੈਣ ਨਾਲ ਕੋਈ ਅਸਲ 'ਚ ਧਾਰਮਿਕ ਨਹੀਂ ਬਣ ਜਾਂਦਾ। ਜੇ ਅੰਦਰ ਸੱਚ ਨਹੀਂ, ਜੇ ਮਨ 'ਚ ਉਪਾਅ ਵੀ ਨਹੀਂ, ਤਾਂ ਇਹ ਸਭ ਬਾਹਰੀ ਕਰਮ ਨੇ ਬਸ।
ਅੰਦਰੂਨੀ ਬਦਲਾਅ ਤੋਂ ਬਿਨਾਂ।
ਬਿਲਕੁਲ, ਅੰਦਰੂਨੀ ਬਦਲਾਅ ਤੋਂ ਸੱਖਣੇ।
ਤਾਂ ਇਹ ਤਿੰਨ ਤੁਕਾਂ 'ਚ ਗੁਰੂ ਸਾਹਿਬ ਨੇ ਮਤਲਬ ਕਰਮ, ਬਚਨ ਤੇ ਭੇਖ, ਤਿੰਨਾਂ ਪੱਧਰਾਂ ਤੇ ਪਖੰਡ ਨੂੰ ਨੰਗਾ ਕਰ ਦਿੱਤਾ। ਪਰ ਕੀ ਉਹ ਸਿਰਫ ਸਮੱਸਿਆ ਹੀ ਦੱਸ ਰਹੇ ਨੇ? ਕੋਈ ਹੱਲ ਵੀ ਹੈ? ਚੌਥੀ ਤੁਕ ਸ਼ਾਇਦ ਉਸ ਪਾਸੇ ਜਾਂਦੀ ਹੈ, ਜੋ ਜਾਣਸ ਬ੍ਰਹਮਮ ਕਰਮਮ ਸਭ ਫੋਕਟ ਨਿਸ਼ਚੈ ਕਰਮਮ।
ਬਿਲਕੁਲ, ਇੱਥੋਂ ਗੱਲ ਬਦਲਦੀ ਹੈ। ਹੁਣ ਗੁਰੂ ਸਾਹਿਬ ਅਸਲ ਰਾਹ ਦੱਸ ਰਹੇ ਨੇ, ਜੋ ਜਾਣਸ ਬ੍ਰਹਮਮ ਕਰਮਮ, ਯਾਨੀ ਉਹ ਇਨਸਾਨ ਜੋ ਇਹ ਜਾਣਦਾ ਹੈ ਕਿ ਅਸਲ ਕਰਮ, ਸਭ ਤੋਂ ਉੱਤਮ ਕੰਮ ਬ੍ਰਹਮਤਾ, ਬ੍ਰਹਮਮ ਕਰਮਮ ਹੈ।
ਬ੍ਰਹਮਮ ਕਰਮਮ ਦਾ ਕੀ ਮਤਲਬ ਹੋਇਆ?
ਪਰਮਾਤਮਾ ਦਾ ਕਰਮ, ਯਾਨੀ ਉਸ ਦਾ ਨਾਮ ਜਪਣਾ, ਉਹਦੇ ਗੁਣ ਗਾਣੇ, ਇਹ ਹੈ ਅਸਲ ਕਰਮ।
ਅੱਛਾ।
ਤੇ ਜਿਸ ਨੂੰ ਇਸ ਅਸਲੀਅਤ ਦਾ, ਇਸ ਸੱਚ ਦਾ ਪਤਾ ਲੱਗ ਗਿਆ, ਉਹਦੇ ਲਈ ਉੱਪਰ ਦੱਸੇ ਸਾਰੇ karam kaand, ਸਾਰੀਆਂ ਰਸਮਾਂ ਸਭ ਫੋਕਟ ਨਿਸ਼ਚੈ ਕਰਮਮ।
ਫੋਕਟ ਮਤਲਬ ਵਿਅਰਥ।
ਹਾਂ, ਬਿਨਾਂ ਕਿਸੇ ਸ਼ੱਕ ਦੇ ਯਕੀਨੀ ਤੌਰ ਤੇ ਫੋਕੇ, ਵਿਅਰਥ, ਬੇਕਾਰ ਨੇ। ਅਸਲ ਕਮਾਈ ਤਾਂ ਨਾਮ ਦੀ ਹੈ, ਰਸਮਾਂ ਨਿਭਾਉਣ ਦੀ ਨਹੀਂ।
ਤਾਂ ਸਾਰਾ ਜ਼ੋਰ ਅੰਦਰ ਦੀ ਅਵਸਥਾ ਤੇ ਹੈ, ਬਾਹਰ ਕੀ ਕਰ ਰਿਹਾ ਉਸ ਤੇ ਨਹੀਂ। ਤੇ ਅਖੀਰਲੀ ਤੁਕ, ਉਹ ਤਾਂ ਬਿਲਕੁਲ ਹੀ ਮੋਹਰ ਲਾ ਦਿੰਦੀ ਹੈ, ਕਹੋ ਨਾਨਕ ਨਿਸ਼ਚੋ ਧਿਆਵੇ, ਬਿਨ ਸਤਗੁਰ ਬਾਟ ਨਾ ਪਾਵੇ। ਇਹਦਾ ਮਤਲਬ ਕਿ ਗੁਰੂ ਤੋਂ ਬਿਨਾਂ ਫਿਰ ਇਹ ਅੰਦਰਲਾ ਰਾਹ ਲੱਭਣਾ ਮੁਮਕਿਨ ਹੀ ਨਹੀਂ।
ਦੇਖੋ, ਇਹੀ ਤਾਂ ਸਾਰੀ ਗੱਲ ਦਾ ਨਿਚੋੜ ਹੈ। guru nanak ਸਾਹਿਬ ਸਾਫ਼ ਕਹਿ ਰਹੇ ਨੇ, ਕਹੋ ਨਾਨਕ ਨਿਸ਼ਚੋ ਧਿਆਵੇ। ਨਾਨਕ ਆਖਦਾ ਹੈ, ਇਸ ਗੱਲ ਨੂੰ ਪੱਕਾ ਕਰਕੇ ਮਨ 'ਚ ਵਸਾ ਲਓ ਕਿ ਬਿਨ ਸਤਿਗੁਰ ਬਾਟ ਨਾ ਪਾਵੇ।
ਕਿ
ਸੱਚੇ ਗੁਰੂ ਦੀ ਅਗਵਾਈ ਤੋਂ ਬਿਨਾਂ, ਉਹਦੀ ਸਿੱਖਿਆ ਤੋਂ ਬਿਨਾਂ ਪਰਮਾਤਮਾ ਤੱਕ ਪਹੁੰਚਣ ਦਾ, ਮੁਕਤੀ ਦਾ ਸਹੀ ਰਸਤਾ ਮਿਲ ਹੀ ਨਹੀਂ ਸਕਦਾ।
ਹੂੰ
ਗੁਰੂ ਹੀ ਹੈ ਜੋ ਸਾਨੂੰ ਨਾਮ ਦੀ ਦਾਤ ਦਿੰਦਾ, ਨਾਮ ਦੀ ਸੋਝੀ ਪਾਉਂਦਾ ਹੈ ਤੇ ਆ ਕਰਮ ਕਾਂਡਾਂ ਦੇ ਜਾਲ ਚੋਂ ਬਾਹਰ ਕੱਢਦਾ ਹੈ।
ਤਾਂ ਜੇ ਆਪਾਂ ਸਾਰੀ ਗੱਲ ਸਮੇਟੀਏ, ਇਹ ਸਲੋਕ ਧਾਰਮਿਕ ਦਿਖਾਵੇ, ਖਾਲੀ ਰਸਮਾਂ ਦਾ ਬਹੁਤ ਜ਼ੋਰ ਨਾਲ ਖੰਡਨ ਕਰਦਾ ਹੈ।
ਹਾਂਜੀ।
ਤੇ ਕਹਿੰਦਾ ਹੈ ਕਿ ਅਸਲ ਅਧਿਆਤਮਿਕਤਾ ਕਰਮ ਕਾਂਡਾਂ 'ਚ ਨਹੀਂ, ਸਗੋਂ ਸੱਚੇ ਗੁਰੂ ਦੀ ਰਹਿਨਮਾਈ 'ਚ ਅੰਦਰੋਂ ਰੱਬ ਦੇ ਨਾਮ ਨਾਲ ਜੁੜਨ 'ਚ ਹੈ।
ਬਿਲਕੁਲ। ਤੇ ਇੱਕ ਗੱਲ ਹੋਰ ਧਿਆਨ ਦੇਣ ਵਾਲੀ ਹੈ ਇੱਥੇ।
ਕਿ?
ਗੁਰੂ ਸਾਹਿਬ ਸਿਰਫ ਇਹ ਨਹੀਂ ਕਹਿ ਰਹੇ ਕਿ ਇਹ ਨਾ ਕਰੋ, ਉਹ ਇਹ ਵੀ ਦੱਸ ਰਹੇ ਨੇ ਕਿ ਇਹ ਕਰੋ। ਮਤਲਬ ਸਿਰਫ ਨਾ ਪੱਖੀ ਗੱਲ ਨਹੀਂ, ਇੱਕ ਹਾਂ ਪੱਖੀ ਉਸਾਰੂ ਰਾਹ ਵੀ ਦੱਸ ਰਹੇ ਨੇ।
ਅੱਛਾ, ਮਤਲਬ ਸਿਰਫ ਆਲੋਚਨਾ ਨਹੀਂ, ਹੱਲ ਵੀ।
ਹਾਂ, ਸਿਰਫ ਇਹ ਨਹੀਂ ਕਿ karam kaand ਗਲਤ ਨੇ, ਸਗੋਂ ਇਹ ਕਿ ਸਹੀ ਕੀ ਹੈ। ਸਹੀ ਹੈ ਸਤਿਗੁਰੂ ਦੀ ਸ਼ਰਨ ਲੈ ਕੇ ਨਾਮ ਧਿਆਉਣਾ।
ਇਹ ਬਹੁਤ ਸਕਾਰਾਤਮਕ ਸੇਧ ਹੈ।
ਇਹ ਗੱਲ ਤਾਂ ਵਾਕਈ ਸੋਚਣ ਵਾਲੀ ਹੈ। ਤੇ ਜਾਂਦੇ ਜਾਂਦੇ ਆਪਣੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਈਏ?
ਹਾਂ, ਜ਼ਰੂਰ।
ਕਿ ਗੁਰੂ ਸਾਹਿਬ ਨੇ ਜਿਹੜਾ ਇਹ ਮੁੱਦਾ ਚੁੱਕਿਆ, ਬਾਹਰੀ ਰਸਮਾਂ ਤੇ ਅੰਦਰੂਨੀ ਸੱਚਾਈ ਦਾ, ਇਹ ਅੱਜ ਦੇ ਜ਼ਮਾਨੇ 'ਚ ਸਾਡੇ ਲਈ ਕਿੰਨਾ ਕੁ ਮਾਇਨੇ ਰੱਖਦਾ ਹੈ?
ਹਾਂ, ਹਾਂ, ਬਹੁਤ ਵਧੀਆ ਸਵਾਲ ਹੈ।
ਕਿਤੇ ਅਸੀਂ ਵੀ ਤਾਂ ਨਹੀਂ ਆਪਣੀ ਜ਼ਿੰਦਗੀ 'ਚ, ਚਾਹੇ ਉਹ ਧਾਰਮਿਕ ਪੱਖ ਹੋਵੇ ਜਾਂ ਦੁਨਿਆਵੀ, ਬਾਹਰ ਸਿਰਫ ਬਾਹਰੀ ਦਿਖਾਵੇ ਜਾਂ ਰਸਮਾਂ ਤੱਕ ਰਹਿ ਜਾਂਦੇ, ਅਸਲ ਮਕਸਦ ਅੰਦਰਲੀ ਭਾਵਨਾ ਨੂੰ ਭੁੱਲ ਕੇ? ਇਸ ਤੇ ਸੋਚ ਵਿਚਾਰ ਕਰਨਾ ਬਣਦਾ ਹੈ।
ਜੀ।
ਇਸ ਡੂੰਘੀ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।